ਕੱਲ ਮੇਰਾ ਬੇਟਾ ਮਾਰ ਦੇਣਾ ਸੀ ਜੀ ਫੌਜੀ ਨੇ ਤੇ ਦੂਜਾ ਮੁੰਡਾ ਵੀ ਇਹਦਾ ਫੌਜੀ ਹੈ ਜੀ ਇਹਦੇ ਪਿਓਆ ਪਹਿਲਾਂ ਕਤਲ ਕਰਕੇ ਆਇਆ ਜੀ ਸਾਡੀ ਕੋਈ ਸਰਵਾਈ ਕੀਤੀ ਜਾਵੇ ਜੀ ਇਹ ਕੱਲ ਦਾ ਪਰਚਾ ਕੱਟਿਆ ਗਿਆ ਉਦੋਂ ਬਾਅਦ ਸਾਡੀ ਕੋਈ ਸੁਣਵਾਈ ਹੋ ਕਰੋ ਜੀ ਕਰ ਹੱਲ ਕਰੋ ਜੀ ਮਿਲਟਰੀ ਤਾਂ ਹੈ ਮਿਲਟਰੀ ਚ ਛੁੱਟੀ ਆਇਆ ਸੀ ਇਹਦੇ ਫਾਦਰ ਦਾ ਪਹਿਲਾਂ ਰੌਲਾ ਸੀ ਕਿ ਪਹੀਦ ਉਹਦੇ ਕਰਨੇ ਨੇ ਕੋਈ ਉਤੋਂ ਮੈਰਿਟ ਤੋਂ ਇੱਕ ਕੱਟਾ ਵਗੈਰਾ ਲੈ ਕੇ ਇਹਨੇ ਮੁੰਡੇ ਦਾ ਕੈਰ ਕੀਤਾ ਹੁਣੇ ਮੈਨੂੰ ਬਸ ਇਹੀ ਚਾਹ ਮੇਰੇ ਹਿੱਕ ਨਾਲ ਪਿਸਤਲ ਲੈ ਕੇ ਵੀ ਆਪਣਾ ਪੁਰਾਣੀ ਰੰਜੀਤ ਸਾਹਿਬ ਤੇ ਮੈਂ ਤਾਂ ਤੇਰਾ ਤੈਨੂੰ ਮਾਰਨੀ ਆਇਆ ਕੰਡਾ ਹੀ ਗੱਡਣ ਆਇਆ ਤੇਰਾ ਕਿ ਨਾ ਤੇ ਤੁਹਾਡਾ ਕੀ ਕਰਕੇ ਚਿੰਦਰ ਸਿੰਘ ਜੀ ਜਰਣਾ ਆਈ ਸਾਡਾ ਲਾਲ ਸਿੰਘ ਪਿੰਡ ਲੱਕੜਾ ਦਾ ਜੀ ਕੱਲ ਮੇਰਾ ਬੇਟਾ ਮਾਰ ਦੇਣਾ ਸੀ ਇਹ ਫੌਜੀ ਨੇ ਤੇ ਦੂਜਾ ਮੁੰਡਾ ਵੀ ਇਹਦਾ ਫੌਜੀ ਹੈ ਜੀ ਤੇ ਪਿਆਵਾ ਪਹਿਲਾ ਕਤਲ ਕਰਕੇ ਆਇਆ ਜੀ ਸਾਡੀ ਕੋਈ ਸਰਵਾਈ ਕੀਤੀ ਜਾਵੇ ਜੀ ਕੱਲ ਦਾ ਪਰਚਾ ਕਟਾ ਗਿਆ ਉਸ ਤੋਂ ਬਾਅਦ ਸਾਡੀ ਕੋਈ ਸੁਣਵਾਈ ਕਰੋ ਜੀ ਕਰ ਹੱਲ ਕਰੋਗੇ ਤਾਂ ਕੀ ਬਹੁਤ ਸਰਲੇਸੀ ਮੁੱਕੇ ਦੇ ਤਿੰਨ ਬੰਦਾ ਦੀ ਸੀਗੀ ਪਿੰਚਾਇਤ ਜੀ ਖਾਨੇ ਕੀ ਕਾਮ ਪਲੇਰੀਆਂ ਦੇ ਲੱਕੜਾ ਵਾਲਾ 300 ਬੰਦੇ ਨੇ ਬੰਦਾ ਫੜਿਆ ਜੀ ਤੇ ਉਸ ਤੋਂ ਬਾਅਦ ਕੋਈ ਕਾਰਵਾਈ ਕਰੋ ਜੀ ਤੇ ਮੇਰੇ ਉਹ ਦੂਜੇ ਹੀ ਮਾਰ ਸਕਦਾ ਹੀ ਪਿਓ ਪੁੱਤ ਦਾ ਆ ਜੀ ਤੁਮ ਧੋਕੇ ਦੇ ਗਏ ਰਾਤ ਨੂੰ ਠੀਕ ਕੋ ਤੁਹਾਡੇ ਪ੍ਰਾਣੀ ਨੂੰ ਲੜਾਈ ਪੁਰਾਣੀ ਪੁਰਾਣੀ ਲੜਾਈ ਆਈ ਸਾਡੀ 30 ਸਾਲਾਂ ਪਹਿਲਾਂ ਸੀ 30 ਸਾਲ ਦੀ ਉਹ ਰੰਜਿਸ਼ ਕਰਕੇ ਜੀ ਸਾਡੇ ਘੇਟੇ ਆ ਕੇ ਬੈਠ ਗਏ ਜੀ ਤੇ ਮੇਰਾ ਬੇਟਾ ਜਾਉ ਤੇ ਜਾ ਰਿਹਾ ਜੀ ਮੈਨੂੰ ਬਹੁਤ ਖਤਰਾ ਆਈ ਜਮਨ ਦਾ ਵੀ ਆਰਮੀ ਚ ਲੱਗਾ ਦੂਜਾ ਵੀ ਆਰਮੀ ਚ ਲੱਗਾ ਜੀ ਦੋਨੇ ਆਰਮੀ ਦੇ ਆ ਜੀ ਉਹ ਕਈ ਵੇ ਮੱਝ ਗਿਆ ਤਾਂ ਕਾਨੂੰ ਵੀ ਸਾਨੂੰ ਮਾਰ ਸਕਦਾ ਜੀ ਸਰੀ ਕੋਈ ਲੱਕੜ ਵਾਲੇ ਪਿੰਡ ਦੇ ਵਿੱਚ ਕੋਈ ਫੈਰਿੰਗ ਹੋਈ ਹੈ ਕੋਈ ਪਿਛਲੀ ਕੋਈ ਪੁਰਾਣੀ ਰਜਿਸਟਰ ਲੈ ਕੇ ਹੁਣ ਕੀ ਮਾਮਲਾ ਕੀ ਸੀ ਹਾਂਜੀ ਇਹਨਾਂ ਦੋ ਗਵੰਡੀ ਨੇ ਆਪਸ ਵਿੱਚ ਇਹ ਸੁਖਜਿੰਦਰ ਸਿੰਘ ਹੈ ਫੌਜੀ ਹੈ ਪਰਮੇਸ਼ਰ ਸਿੰਘ ਦਾ ਬੇਟਾ ਮਿਲਟਰੀ ਚ ਹੈ ਮਿਲਟਰੀ ਚ ਛੁੱਟੀ ਆਇਆ ਸੀ ਇਹਦੇ ਫਾਦਰ ਦਾ ਪਹਿਲਾ ਰੋਲਾ ਸੀ ਕੋਪਹੀ ਉਹਦੇ ਕਰਨੇ ਨੇ ਕੋਈ ਉਤੋਂ ਮੈਰਿਟ ਤੋਂ ਇੱਕ ਕਟਾ ਵਗੈਰਾ ਲੈ ਕੇ ਇਹਨੇ ਮੁੰਡੇ ਤੇ ਫੈਰ ਕੀ ਕੀ ਮਲੋਪੁਲਿਸ ਵੱਲੋਂ ਕੋਈ ਕਾਰਵਾਈ ਆਪਾਂ ਲ ਬੰਦਾ ਅਰੈਸਟ ਕਰ ਲਿਆ ਸਰ ਰਿਕਵਰੀ ਕਰਾ ਲਈ ਹੈ ਤੇ ਉਹਨੂੰ ਅੱਜ ਅਸੀਂ ਪੇਸ਼ ਕਰਕੇ ਕੋਸਟ ਰਿਮਾਂਡ ਲਗਾ ਅਗਲੀ ਕਾਰਵਾਈ ਜੋ ਵੀ ਹੋਗੀ ਉਹ ਕਰਾਂਗੇ ਕੋਈ ਇੰਜਰਡ ਵਗੈਰਾ ਤਾਂ ਨਹੀਂ ਨਹੀਂ ਹਜੇ ਤਾਂ ਇੰਜਰਡ ਨਹੀਂ ਹੈ ਮਤਲਬ ਬਚਾਅ ਹੋ ਗਿਆ ਫਿਰ ਜ਼ਰੂਰ ਕੀਤੇ ਹਾਂ ਹਮਿੰ ਕੀ ਨਾ ਕੀ ਆਪਣਾ ਤੇ ਕਿਹੜਾ ਪਿੰਡ ਹੈ ਕੀ ਮਾਮਲਾ ਕਿਸ ਦਾ ਮੇਰਾ ਨਾਮ ਜੀ ਕاجਜੀਤ ਸਿੰਘ ਪੁੱਤਰ ਅਚੰਦਰਪਾਲ ਸਿੰਘ ਪਿੰਡ ਮੇਰਾ ਲੱਕੜਵਾਲਾ ਜੀ ਕੱਲ ਮੈਂ ਤੇ ਮੇਰੇ ਪਿਤਾ ਜੀ ਤੇ ਮੇਰੇ ਚਾਚਾ ਜੀ ਦਾ ਲੜਕਾ ਮਨਜੋਤ ਜਿਵੇਂ ਜੀ ਖੇਤਾਂ ਵੱਲ ਜਾ ਰਹੇ ਸੀਗੇ ਸਾਡੇ ਆਮ ਹੀ ਪਸ਼ੂ ਆ ਜਾਂਦੇ ਖੇਤਾਂ ਦੇ ਵਿੱਚ ਜਦੋਂ ਮੈਂ ਅੱਗੇ ਸੀ ਜਾਂ ਮੇਰੇ ਪਿਤਾ ਜੀ ਤੇ ਮੇਰਾ ਚਾਚੇ ਦਾ ਲੜਕਾ ਪਿੱਛੇ ਸੀਗਾ ਜਿਵੇਂ ਹੀ ਮੈਂ ਅੱਗੇ ਗਿਆ ਤੇ ਮੇਰੀ ਸਾਡੀ ਕਣਕ ਦੇ ਵਿੱਚ ਕੋਈ ਅਣਪਛਾਤਾ ਬੰਦਾ ਬੈਠਾ ਸੀਗਾ ਤੇ ਉਸ ਤੋਂ ਬਾਅਦ ਜਿਵੇਂ ਮੈਂ ਉਹਨੂੰ ਬੋਲਿਆ ਕਿ ਬਈ ਕੋਈ ਬਾਈ ਤੂੰ ਕੌਣ ਆ ਤਾਂ ਉਹਦੇ ਕੋਲ ਇੱਕ ਪਿਸਤਲ ਸੀਗਾ ਉਹ ਖੜਾ ਹੋ ਕੇ ਮੇਰੇ ਵੱਲ ਆਇਆ ਤੇ ਮੇਰੇ ਗਲਮੇ ਨੂੰ ਹੱਥ ਪਾਇਆ ਤੇ ਉਹ ਜੋ ਬੰਦਾ ਸੀ ਉਹ ਉਹਦਾ ਮੂੰਹ ਅਨਕਵਰ ਸੀ ਉਸ ਟਾਈਮ ਉਹ ਸੁਖਜਿੰਦਰ ਸਿੰਘ ਫੌਜੀ ਜੋ ਸਾਡਾ ਗਵੰਡੀ ਸੀਗਾ ਪਰਮੇਸ਼ਰ ਸਿੰਘ ਦਾ ਮੁੰਡਾ ਉਹ ਨਿਕਲਿਆ ਉਹਨੇ ਮੈਨੂੰ ਬਸ ਇਹੀ ਕਿਹਾ ਮੇਰੇ ਹਿੱਕ ਨਾਲ ਪਿਸਤਲ ਲੈ ਕੇ ਵੀ ਆਪਣਾ ਪਰਾਣੀ ਰੰਜੀਤ ਸਾਹਿਬ ਤੇ ਮੈਂ ਤਾਂ ਤੇਰਾ ਤੈਨੂੰ ਮਾਰਨੀ ਆਇਆ ਕੰਡਾ ਹੀ ਗੱਡਣ ਆਇਆ ਤੇਰਾ ਜਿਵੇਂ ਮੈਂ ਉਹਨੂੰ ਉਲਝਾਇਆ ਵੀ ਸਾਡੇ ਇੱਥੇ ਮੋਟਰਾਂ ਤੇ ਕੈਮਰੇ ਲੱਗੇ ਆ ਤਾਂ ਉਹਨੇ ਮੈਨੂੰ ਮੇਰੇ ਫਾਇਰ ਮਾਰਨ ਦੀ ਕੋਸ਼ਿਸ਼ ਕੀਤੀ ਥੋੜਾ ਜਿਹਾ ਮੈਂ ੱੱਕਾ ਮਾਰਿਆ ਫੇ ਉਹਨੇ ਫੇਰ ਮਾਰਿਆ ਮੈਂ ਥੋੜਾ ਜਿਹਾ ਝੁਕਿਆ ਮੇਰੇ ਕੰਨਾਂ ਕੋਲੋਂ ਦੀ ਫੇਰ ਲੰਘਿਆ ਪਹਿਲਾਂ ਮੈਨੂੰ ਮਾਰਨ ਦੇ ਕਾਰਨ ਕਰਕੇ ਉਹਨੇ ਫੇਰ ਚਲਾਇਆ ਹੀ ਪਹਿਲਾਂ ਜਿਵੇਂ ਮੈਂ ਪਿੱਛੇ ਥੋੜਾ ਜਿਹਾ ਭੱਜਿਆ ਫੇ ਉਹਨੇ ਦੂਜਾ ਫੇਰ ਮੇਰੇ ਵੱਲ ਮਾਰਿਆ ਉਹ ਵੀ ਫੇਰ ਮੇਰੇ ਲੱਤਾਂ ਕੋਲੋਂ ਦੀ ਟੱਪਿਆ ਐਨੇ ਨੂੰ ਮੇਰੇ ਮਗਰਬ ਜੋ ਮੇਰੇ ਪਿਤਾ ਜੀ ਸੀ ਮੇਰੇ ਚਾਚੇ ਦਾ ਲੜਕਾ ਸੀ ਉਹਨਾਂ ਨੇ ਰੌਲਾ ਪਾਤਾ ওই ਮੁੰਡਾ ਮਾਰਦਾ ਸਾਡਾ ਮੁੰਡਾ ਮਾਰਦਾ ਫੌਜੀ ਜਿਹੜਾ ਸੁਖਜਿੰਦਰ ਸਿੰਘ ਸੀਗਾ ਉਹ ਘਬਰਾ ਗਿਆ ਤੇ ਉਵੇਂ ਹੀ ਉਹ ਭੱਜ ਗਿਆ ਪਿੱਛੇ ਪਿੱਛੇ ਅਸੀਂ ਭੱਜ ਗਏ ਉਹਦੇ ਉਹ ਤਪਿਆ ਅਸੀਂ ਦੂਜੇ ਪਿੰਡ ਪਿੰਡ ਭਲੇਰੀਆਂ ਪਿੰਡ ਖਾਨੇ ਘਟਾਬ ਤੇ ਆ ਦੇ ਪਿੰਡ ਹੁੱਕਾ ਦਵਾਇਆ ਉਸ ਪ੍ਰਤੀ ਕੋਈ ਸੁਖਜਿੰਦਰ ਸਿੰਘ ਫੌਜੀ ਮੁੰਡੇ ਨੂੰ ਮਾਰਨਾ ਚਾਹ ਰਿਹਾ ਤੇ ਉਵੇਂ ਜਿਵੇਂ ਪਿੰਡ ਵਾਲਿਆਂ ਨੇ ਕੇਰਾ ਪਾਇਆ ਪਹਿਲਾ ਫੌਜੀ ਕਣਕ ਦੇ ਵਿੱਚ ਜਾ ਕੇ ਲੁਕਿਆ ਪਹਿਲਾਂ ਖਾਨੇ ਘਟਾਬ ਦੀ ਹੱਦ ਵੱਲ ਗਿਆ ਫਿਰ ਉੱਥੋਂ ਪਜਦਾ ਪਜਦਾ ਫਿਰੇ ਪਿੰਡ ਭਲੇਰੀਆਂ ਦੀ ਹੱਦ 'ਚ ਅਸੀਂ ਟੈਲਾਂ ਦੇ ਘਟੋ ਘਟ 2 300 ਬੰਦਾ ਸੀ ਦੋਨਾਂ ਪਿੰਡਾਂ ਦਾ ਫਿਰ ਅਸੀਂ ਇਹਨੂੰ ਕਾਬੂ ਕੀਤਾ ਜਿਵੇਂ ਭੱਜ ਰਿਹਾ ਸੀਗਾ ਉਵੇਂ ਨਾਲ ਨਾਲ ਜੋ ਵੀ ਇਹਦੇ ਸਾਹਮਣੇ ਕੋਈ ਬੰਦਾ ਆ ਰਿਹਾ ਸੀ ਉਹਦੇ ਸਾਹਮਣੇ ਫਾਇਰ ਕਰ ਰਿਹਾ ਸੀਗਾ ਵੀ ਕੋਈ ਬੰਦਾ ਮੈਨੂੰ ਹੱਥ ਨਾ ਪਾਵੇ ਜਿਵੇਂ ਇਹਨੇ ਇਹਦੇ ਕੋਲੇ ਅਸਲਾ ਖਤਮ ਹੋਇਆ ਇਹਦੇ ਕੋਲੇ ਨਜਾਇਜ਼ ਅਸਲਾ ਸੀਗਾ 315 ਫੋਰ ਦਾ ਜਿਵੇਂ ਇਹਦੇ ਕੋਲ ਨਜਾਇਜ਼ ਅਸਲਾ ਖਤਮ ਹੋਇਆ ਉਦੋਂ ਇਹਨੇ ਹਥਿਆਰ ਟੁੱਟਿਆ ਉਦੋਂ ਬਾਅਦ ਪਿੰਡ ਵਾਲਿਆਂ ਨੇ ਕਾਬੂ ਕੀਤਾ ਤੁਹਾਡੇ ਤੇ ਕਿੰਨੇ ਫਾਇਰ ਦਿੱਤੇ ਮੇਰੇ ਤੇ ਇਹਨੇ ਦੋ ਫਾਇਰ ਕੀਤੇ ਇੱਕ ਤਾਂ ਮੇਰੇ ਸਾਹਮਣੇ ਕੀਤਾ ਉਹ ਕੁਦਰਤ ਰੱਬ ਦੀ ਬਖਸ਼ਿਸ਼ ਵੱਲੋਂ ਮੈਂ ਝੁੱਕ ਗਿਆ ਥੋੜਾ ਜਿਹਾ ਮੇਰੇ ਕੰਨਾਂ ਕੋਲ ਹੀ ਲੰਘਿਆ ਪਹਿਲਾ ਫਾਇਰ ਜਦੋਂ ਮੈਂ ਪਿੱਛੇ ਹੋ ਕੇ ਭੱਜਣਾ ਚਾਹਿਆ ਫਿਰ ਇਹਨੇ ਦੂਜਾ ਫਿਰ ਕੀਤਾ ਨਾਲ ਦੀ ਨਾਲ ਉਹ ਮੇਰੇ ਲੱਤਾਂ ਦੀ ਕੋਲ ਦੀ ਵੱਜਿਆ ਆਹਦੇ ਨਾਲ ਕਿਤੇ ਕੀ ਸੀਗਾ ਇਹਦੇ ਕੋਲੇ ਇੱਕ ਕੱਟਾ ਸੀਗਾ ਜੋ ਨਜਾਇਜ਼ ਆਪਾਂ ਆਖਦੇ ਹਾਂ 315 ਬੋਰ ਦਾ ਸੀਗਾ ਉਹਦੇ ਉੱਤੇ ਲਿਖਿਆ ਉਹ ਪੁਲਿਸ ਨੇ ਜ਼ਬਤ ਕਰ ਲਿਆ ਹੁਣ ਪੁਲਿਸ ਨੂੰ ਕੀ ਕਾਰਵਾਈ ਕੀਤੀ ਹੈ ਪੁਲਿਸ ਵੱਲੋਂ ਉਹਦੇ ਤੇ ਧਾਰਾ 307 ਲਗਾ ਦਿੱਤੀ ਗਈ ਹੈ ਨਜਾਇਜ਼ ਅਸਲੇ ਦੀ ਧਾਰਾ ਲਗਾ ਦਿੱਤੀ ਹੈ ਪਹਿਲਾਂ ਦੀ ਕੋਈ ਤੁਹਾਡੀ ਰੰਜੀਤ ਸਿੰਘ ਜੀ ਪਹਿਲਾਂ ਜੀ ਬਹੁਤ ਹੀ ਪੁਰਾਣੀ 25 30 ਸਾਲਾਂ ਦੀ ਕੁਝ ਮਾੜੀ-ਮੋਟੀ ਜ਼ਮੀਨ ਨੂੰ ਲੈ ਕੇ ਰੰਜੀ ਸੀ ਉਹਦੋਂ ਬਾਅਦ 25 ਸਾਲ ਹੋ ਗਿਆ ਕੋਈ ਰੋਲਾ ਨਹੀਂ ਸੀਗਾ ਸਾਡੇ ਵੱਲੋਂ ਵੀ ਇਹ ਨਹੀਂ ਸੀ ਜੇ ਸਾਡੀ ਗਵਾਂਡੀ ਸੀਗੀ ਸਾਡੇ ਦਿਮਾਗ 'ਚ ਹੈਣੀ ਸੀ ਕੋਈ ਪਰ ਇਹ ਮੁੰਡਾ 10 ਸਾਲ ਤੋਂ ਆਰਮੀ ਦੇ ਵਿੱਚ ਜੌਬ ਕਰ ਰਹਾ ਕਰ ਰਿਹਾ ਸੀਗਾ ਤੇ ਪਤਾ ਨਹੀਂ ਰੱਬ ਨੇ ਕੀ ਇਹਦੇ ਦਿਮਾਗ 'ਚ ਪਾਇਆ ਤੇ ਅਚਾਨਕ ਇਹਨੇ ਸਾਡੇ ਤੇ ਹਮਲਾ ਕਰਤਾ ਬਸ ਇਹਦਾ ਆਈ ਸੀਗਾ ਵੀ ਅਸੀਂ ਤਾਂ ਮੈਂ ਤਾਂ ਤੈਨੂੰ ਮਾਰਨੀ ਆਇਆ ਤੁਹਾਡੇ ਦੁਕਾਨਦਾਰ ਨੂੰ ਖਤਮ ਹੀ ਕਰਨਾ